23/12/2023 ਨੂੰ Satwinder Bugga ਅਤੇ ਉਹਨਾਂ ਦੇ ਬ੍ਰਦਰ ਦਵਿੰਦਰ ਸਿੰਘ ਭੋਲਾ, ਇਹਨਾਂ ਦੀ ਆਪਸ ਦੇ ਵਿੱਚ ਖੇਤਾਂ ਦੇ ਵਿੱਚ ਜ਼ਮੀਨੀ ਵਿਵਾਦ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ, ਜਿਸ ਦੌਰਾਨ ਦਵਿੰਦਰ ਭੋਲਾ ਦੀ ਵਾਈਫ ਅਮਰਜੀਤ ਕੌਰ ਦੀ ਡੈਥ ਹੋ ਗਈ ਸੀ। ਤੇ ਉਹਨਾਂ ਦੀ ਸਟੇਟਮੈਂਟ ਦੇ ਉੱਤੇ ਬੇਸਡ ਤੇ ਉਹਨਾਂ ਦੀ ਵਾਈਫ ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆਈ ਹੈ, ਉਸ ਦੇ ਬੇਸਿਸ ਉੱਤੇ ਅਸੀਂ FIR register ਕੀਤੀ ਹੈ। ਇਹ ਤਿੰਨ ਜਣਿਆਂ ਦੇ ਅਗੇਂਸਟ FIR register ਹੋਈ ਹੈ। ਸਤਵਿੰਦਰ ਸਿੰਘ ਬੁੱਗਾ, ਹਜ਼ਾਰਾ ਸਿੰਘ ਪੁੱਤਰ ਬੰਤ ਸਿੰਘ ਵਾਸੀ ਪਿੰਡ ਮਕਾਰੋਪੁਰ ਹੈ ਜੀ, ਤੇ ਹਰਵਿੰਦਰ ਸਿੰਘ ਪੁੱਤਰ ਜਮੀਤ ਸਿੰਘ ਵਾਸੀ ਪਿੰਡ ਬੀਬੀਪੁਰ। ਇਹ ਤਿੰਨ ਜਣਿਆਂ ਦੇ ਅਗੇਂਸਟ FIR register ਹੋਈ ਹੈ ਅੰਡਰ ਸੈਕਸ਼ਨ 304, 323, 341, 506, 34 IPC। ਇਹ ਜੀ ਜੋ ਹਜ਼ਾਰਾ ਸਿੰਘ ਹੈ, ਇਹ Satwinder Bugga ਕੋਲ ਖੇਤਾਂ 'ਚ ਕੰਮ ਕਰਦਾ ਤੇ ਜੋ ਹਰਵਿੰਦਰ ਸਿੰਘ ਹੈ, ਇਹ ਇਹਦਾ ਕੋਈ ਦੋਸਤ ਹੈ ਜੀ।
ਕੀ ਮਾਮਲਾ ਕੀ ਸੀ ਜਿਹੜਾ ਇੰਨਾ ਸਮਾਂ ਲੱਗ ਗਿਆ ਮਾਮਲਾ ਦਰਜ ਹੋਣ ਦੇ?
ਇਹ ਕੋਈ ਗ੍ਰਿਫਤਾਰੀ ਵੀ ਹੋਈ ਕੋਈ?
ਇਹ ਜੀ ਜੋ ਡਿਸੀਜ਼ਡ ਹੈ, ਉਹਨਾਂ ਦੀ ਕੋਈ ਵੀ ਮੈਡੀਕਲ ਰਿਪੋਰਟ ਨਹੀਂ ਸੀ, ਤਾਂ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਇਹਨਾਂ ਨੇ ਹੁਣ ਵਿਕਟਿਮ ਦਾ ਪੋਸਟਮਾਰਟਮ ਕਰਵਾਇਆ। ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੁਣ FIR register ਹੋਈ।
ਕੀ ਆਇਆ ਪੋਸਟਮਾਰਟਮ ਦੇ ਵਿੱਚ, ਰਿਪੋਰਟ ਦੇ ਵਿੱਚ?
ਪੋਸਟਮਾਰਟਮ ਦੇ ਵਿੱਚ ਚਲੋ ਬਾਕੀ ਚੀਜ਼ਾਂ ਵੀ ਨੇ, ਮੇਨ ਜਿਹੜੀ ਇਹਦੇ ਵਿੱਚ ਇੱਕ ਹੈਡ ਇੰਜਰੀ ਆਈ ਹੈ। ਹੈਡ ਇੰਜਰੀ ਜਿਹੜੀ ਪ੍ਰੋਬੇਬਲ ਕਾਜ਼ ਆਫ ਡੈਥ ਹੋ ਸਕਦੀ ਹੈ, ਬਿਫੋਰ ਡੈਥ ਦੀ ਹੈਡ ਇੰਜਰੀ ਹੈ। ਬਾਕੀ ਵਿਸਰਾ ਰਿਪੋਰਟ ਆਉਣ ਤੋਂ ਬਾਅਦ ਅੱਗੇ ਹੋਰ ਡਿਟੇਲ ਦੇ ਵਿੱਚ ਇਹਦਾ ਪਤਾ ਲੱਗ ਜਾਏਗਾ।
ਰੇਡ ਕਰਨ ਵਾਸਤੇ ਕੋਈ ਟੀਮਾਂ ਵੀ ਗਠਿਤ ਕੀਤੀਆਂ ਗਈਆਂ ਗ੍ਰਿਫਤਾਰ ਕਰਨ?
ਜੀ, ਇਹਦੇ ਵਿੱਚ ਅਸੀਂ ਰੇਡਸ ਕਰ ਰਹੇ ਹਾਂ ਜੀ।
ਕਿਸੇ ਦੀ ਗ੍ਰਿਫਤਾਰੀ ਹੋਈ?
ਨਹੀਂ, ਹਜੇ ਤੱਕ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ ਜੀ। ਜੋ ਜੀ ਉਹਨਾਂ ਦੀ ਕੰਪਲੇਂਟ ਸਾਡੇ ਕੋਲ ਆਈ ਵੀ ਹੈ, ਉਹਦੀ ਇਨਕੁਆਇਰੀ ਅਸੀਂ ਕਰ ਰਹੇ ਹਾਂ। ਜੇ ਉਹਦੇ ਵਿੱਚ ਸਾਨੂੰ ਕੋਈ ਹੋਰ ਐਵੀਡੈਂਸ ਉਹਦੇ ਵਿੱਚ ਆਉਂਦਾ ਤਾਂ ਅਸੀਂ ਉਹਦੇ ਵਿੱਚ ਵੀ ਬਣਦੀ ਜੋ ਕਾਰਵਾਈ ਹੋਏਗੀ ਉਹ ਕਰਾਂਗੇ।